ਵਾਲਮੀਕੀ ਸ਼ਕਤੀ। ਭਾਈ ਰੋਡ ਪਾ ਕੇ ਆ ਜਾਓ।
ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਸਤਿਕਾਰ ਕਰਨਾ, ਪਿਆਰ ਕਰਨਾ। ਇਸ ਦੇ ਪਿੱਛੇ ਅਗਰ ਦੇਖਿਆ ਜਾਏ, ਜਲੰਧਰ ਸ਼ਹਿਰ ਵਿੱਚ ਪੰਜਾਬ ਕੇਸਰੀ ਗਰੁੱਪ ਦੀ ਬਹੁਤ ਵੱਡੀ
ਸੋ ਨਿਰਭੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ।
ਵਾਲਮੀਕੀ, ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਚੇਅਰਮੈਨ। ਅੱਜ ਇਹ ਇੱਕ ਬੇਨਤੀ ਕਰਦਾ ਵਾਂ, ਸ਼ੋਭਾ ਯਾਤਰਾ ਚ ਇਸ ਵੇਲੇ ਬਹੁਤ ਸੁੰਦਰ ਸੁੰਦਰ ਝਾਕੀਆਂ ਆ ਔਰ ਸਾਡੇ ਜਿੰਨੇ ਵੀ ਮੰਤਰੀ ਸਾਹਿਬ ਆਏ, ਸਾਡੀ ਅਵਿਨਾਸ਼ ਜੀ ਰਹਿਣ ਵੇਟ, ਸਾਰਿਆਂ ਨੇ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹੁਣ ਰੂਟ ਪਲਾਨ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਸਾਰਾ ਸ਼ੁਰੂ ਹੋ ਕੇ ਪ੍ਰਭੂ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਲਵ ਕੁਸ਼ ਚੌਂਕ ਸਾਰਿਆਂ ਨੂੰ ਕਰ ਦਿੱਤਾ, ਪਰ- ਅ, ਆਲੀ ਮਹੱਲੇ ਸਮਾਨ ਤੋਂ। ਜੈ ਵਾਲਮੀਕੀ, ਹਰ ਹਰ
ਵਾਲਮੀਕੀ। ਜਿੱਦਾਂ ਕਿ ਸਾਰਿਆਂ ਨੂੰ ਪਤਾ, ਅੱਜ ਭਗਵਾਨ ਵਾਲਮੀਕੀ ਜੀ ਦਾ ਸੱਤ ਤਰੀਕ ਦਾ ਜੋ ਜਨਮ ਦਿਹਾੜਾ ਹੈ, ਉਹਦੇ ਅਕੋਰਡਿੰਗ ਇਹ ਅੱਜ ਮਨਾਈ ਜਾ ਰਹੀ ਹੈ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਬਹੁਤ ਹੀ ਧੂਮਧਾਮ ਨਾਲ। ਹਰ ਸਾਲ ਦੀ ਤਰ੍ਹਾਂ ਅੱਜ ਫੇਰ ਬਹੁਤ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਮੈਂ ਸਾਰੇ ਵਾਲਮੀਕੀ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਸੁਭਾਸ਼ ਸੋਂਧੀ ਜੀ ਨੂੰ, ਚੰਦਨ ਗਰੇਵਾਲ ਜੀ ਨੂੰ, ਹੋਰ ਆਪਣੇ ਜਿੰਨੇ ਵੀ ਵਾਲਮੀਕੀ ਸਮਾਜ ਦੇ- ਦੇ ਪ੍ਰਧਾਨ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨਵਾਦ।
ਵਾਲਮੀਕੀ, ਹਰ ਹਰ ਵਾਲਮੀਕੀ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ, ਸੱਤ ਤਰੀਕ ਨੂੰ ਉਹਨਾਂ ਦਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਪੂਰੇ ਦੇਸ਼ਾਂ ਵਿਦੇਸ਼ਾਂ 'ਚ। ਜਲੰਧਰ ਦੀ ਪਵਿੱਤਰ ਧਰਤੀ ਸ਼੍ਰੀ ਰਾਮ ਚੌਂਕ ਤੋਂ ਅੱਜ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਜਾ ਰਹੀ ਹੈ। ਉਹਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬਹੁਤ ਸਾਰੇ ਆਏ ਨੇ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਖਾਸ ਕਰਕੇ ਜਲੰਧਰ ਦੀਆਂ ਵਾਲਮੀਕ ਸਭਾਵਾਂ, ਸ਼ਹਿਰ ਦੀਆਂ ਅਤੇ ਪਿੰਡਾਂ ਦੀਆਂ, ਜਿਨ੍ਹਾਂ ਨੇ ਇਕਜੁੱਟ ਹੋ ਕੇ ਸਿਟੀ ਵਾਲਮੀਕ ਸਭਾ ਨੂੰ ਅੱਜ ਸਾਡੇ ਨਾਲ ਸਾਰੇ ਚੱਲ ਰਹੇ ਆ, ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।